ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਵੀਰ ਭਰਾਵਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ। ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ, maiser khana ਪਿੰਡ ਹੈ ਨਾ ਜਿਹੜਾ ਇਹ ਇਹ ਮੌੜ ਮੰਡੀ ਦੇ ਕੋਲੇ ਪਿੰਡ ਪੈਂਦਾ ਜੀ maiser khana, ਜਿੱਥੇ ਆਪਣਾ ਕੱਪੜੇ ਦਾ ਸ਼ੋਰੂਮ ਹੈ Manjinder cloth house ਦਾ। ਤੇ ਉੱਥੇ ਆਪਾਂ ਨੂੰ ਹਰ ਇੱਕ ਵੈਰਾਈਟੀ ਮਿਲਦੀ ਹੈ ਵਧੀਆ, ਸਸਤੀ, ਕੁਆਲਿਟੀ ਵਧੀਆ ਮਿਲਦੀ ਹੈ। ਪਹਿਲਾਂ ਵੀ ਵੀਡੀਓ ਪਾਈ ਸੀ ਆਪਾਂ ਪੈਰਿਸ ਬੂਟੀ ਦੀ, ਚੜੂਨ ਦੀ ਤੇ ਤਮੰਨਾ ਕੰਪਨੀ ਦੀ, ਏਕੇ ਟੈਕਸ ਦੀ, ਸਾਰੇ ਪੈਰਿਸ ਬੂਟੀ ਦੇ ਸਾਰੇ ਆਪਣੇ ਕੋਲ ਬਹੁਤ ਵਧੀਆ ਮਾਲ ਆਇਆ ਪਿਆ। ਗਰਮੀ ਦਾ ਮਾਲ ਆ ਗਿਆ, ਸਾਰਿਆਂ ਨੂੰ ਦੱਸਦੇ ਹਾਂ ਆਪਾਂ। ਤੇ ਹੁਣ ਆਪਣੇ ਕੋਲ ਕੁੜਤੇ ਪਜਾਮੇ ਆਏ ਆ ਥੱਲੇ ਤੋਂ ਲੈ ਕੇ ਉੱਪਰ ਤੱਕ, ਜਮਾਂ ਥੱਲੇ ਤੋਂ ਲ- ਰੇਟ ਲੈ ਕੇ ਤਾਹਾਂ ਤੱਕ ਪਿਆ ਕੁੜਤੇ ਪਜਾਮੇ। ਤੁਹਾਨੂੰ ਕੁਆਲਿਟੀ ਵੀ ਦਿਖਾਵਾਂਗੇ, ਕਢਾਈ ਵੀ ਆਈ ਹੈ ਮਾੜੀ ਮੋਟੀ, ਕਢਾਈ ਵੀ ਦਿਖਾਵਾਂਗੇ, ਕਿਉਂਕਿ ਹੁਣ ਅ, ਰੁੱਤ ਦਾ ਫਰਕ ਪੈ ਗਿਆ, ਚੇਂਜ ਹੋ ਗਈ ਰੁੱਤ, ਗਰਮੀ ਆ ਗਈ। ਹੁਣ ਪਤਲੇ ਕੱਪੜਿਆਂ ਦੀ ਹਰ ਇੱਕ ਨੂੰ ਲੋੜ ਹੈ, ਮੋਟੇ ਕੱਪੜਿਆਂ ਦੀ ਤਾਂ ਹੁਣ ਲੋੜ ਨਹੀਂ ਰਹੀ ਤੇ ਪਤਲਿਆਂ ਦੀ ਲੋੜ ਆ, ਆਪਾਂ ਪਤਲੇ ਕੱਪੜੇ ਦਿਖਾਵਾਂਗੇ ਤੁਹਾਨੂੰ। ਤੇ ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਇਹ ਕੁੜਤੇ ਪਜਾਮੇ ਵੀਰ ਜੀ ਆਪਣੇ ਕੋਲ ਲੀਚੀ ਵੀਸੀ ਕੁੜਤਾ ਪਜਾਮੇ ਇਹ, ਤੇ ਕੁਆਲਿਟੀ ਬਹੁਤ ਵਧੀਆ ਜੀ, ਵਧੀਆ ਕੁਆਲਿਟੀ ਹੈ। ਲੀਚੀ ਬੀਸੀ ਕੁੜਤੇ ਪਜਾਮੇ ਇਹ। ਹੁਣ ਤਾਂ ਲੀਚੀ ਬੀਚੀ ਬਈ ਸਾਰੇ ਲੀਚੀ ਬੀਚੀ ਹੁੰਦੇ ਐ, ਕੋਈ ਮਹਿੰਗਾ ਹੁੰਦਾ, ਕੋਈ ਸਸਤਾ ਹੁੰਦਾ, ਆਪਾਂ ਤੁਹਾਨੂੰ ਉਹੀ ਦਿਖਾਉਣੇ ਆ, ਇਹ ਮਹਿੰਗੇ ਸਸਤੇ ਦਿਖਾਉਣੇ ਆ। ਤੇ ਕੱਪੜਾ ਇਹ ਵੀ ਬਹੁਤ ਵਧੀਆ ਸ਼ਾਨਦਾਰ ਕੱਪੜਾ, ਕੋਈ ਐ ਮਾੜਾ ਨਹੀਂ ਹੈਗਾ, ਕੰਚ ਵਰਗਾ ਕੱਪੜਾ ਇਹ। ਇਹਦਾ ਰੇਟ ਵੀਰ ਜੀ ਇੱਕ ਸੌ ਤੇ ਅੱਸੀ ਰੁਪਏ ਰੇਟ ਹੈ। ਪਹਿਲਾਂ ਵੀ ਆਪਾਂ ਵੀਡੀਓ ਪਾਈਆਂ, ਇੱਕ ਸੌ ਅੱਸੀ ਰੁਪਏ ਦੱਸਿਆ ਸੀ ਆਪਣਾ ਇਹਦਾ ਰੇਟ, ਪੰਜ ਮੀਟਰ ਦਾ ਇੱਕ ਸੌ ਅੱਸੀ ਰੁਪਏ। ਵੀਰ ਜੀ ਦੇਖ ਕੇ ਆਪਣਾ ਇਹ ਤੋਂ ਠੱਗੇ ਨਾ ਜਾਇਓ। ਬਹੁਤ ਜ਼ਿਆਦਾ ਮਤਲਬ ਅੱਜ ਕੱਲ੍ਹ ਵੀਡੀਓ ਚੱਲਦੀਆਂ, ਕੋਈ ਕੁਛ ਕਹੀ ਦੇਈ ਜਾਂਦਾ, ਕੋਈ ਕੁਛ ਦੇਈ ਜਾਂਦਾ, ਤੇ ਉਹਦੇ ਵਿੱਚ ਕੋਈ ਚਾਲ ਹੈ, ਐਵੇਂ ਤਾਂ ਕੋਈ ਕਿਸੇ ਨੂੰ ਕੁਛ ਦਿੰਦਾ ਨਹੀਂ ਹੈਗਾ। ਆਹ ਦੇਖੋ ਵੀਰ ਜੀ, ਕੱਪੜਾ ਵਧੀਆ, ਬਹੁਤ ਵਧੀਆ ਮੁਲਾਇਮ ਕੱਪੜਾ ਹੈ, ਪਤਲਾ ਕੱਪੜਾ ਹੈ। ਤੇ ਇਹਦਾ ਰੇਟ ਵੀਰ ਜੀ ਆਪਣੇ ਕੋਲੇ ਇੱਕ ਸੌ ਤੇ ਅੱਸੀ ਰੁਪਏ ਮੀਟਰ ਮਾਰ ਕੇ ਪੰਜ ਮੀਟਰ ਕੱਪੜਾ ਆਪਾਂ ਦੇਵਾਂਗੇ ਜੀ। ਤੇ ਇਹਦੇ ਵਿੱਚ ਰੰਗ ਆਪਣੇ ਤੋਂ ਜਿੰਨੇ ਮਰਜ਼ੀ, ਜਿਹੜਾ ਮਰਜ਼ੀ ਰੰਗ ਲੈ ਲਓ ਵੀਰੇ, ਜਿਹੜਾ ਮਰਜ਼ੀ ਰੰਗ ਲੈ ਲਓ, ਉਹੀ ਰੰਗ ਮਿਲ ਜੂਗਾ। ਆਹ ਦੇਖੋ ਵੀਰੇ, ਸਾਰੇ ਚਿੱਟੇ, ਲਾਲ, ਪੀਲੇ, ਸਭ ਗ੍ਰੇ, ਹਰ ਇੱਕ ਕਰੀਮ ਕਲਰ, ਸਾਰੇ ਰੰਗ ਆਪਣੇ ਕੋਲੇ ਇਹ ਇਹ ਆਪਣੇ ਕੋਲੇ ਤਿਆਰ ਨੇ। ਤੇ ਇਹ ਪਤਲੇ ਕੱਪੜੇ ਆ ਵਧੀਆ। ਤੇ ਦੁਕਾਨਦਾਰ ਨੂੰ ਆਪਾਂ ਵਾਰ-ਵਾਰ, ਪਹਿਲਾਂ ਮੈਂ ਵੀਡੀਓ 'ਚ ਦੱਸਿਆ, ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਗਾਹਾਂ ਜਾ ਕੇ ਜਿਹਨੇ ਵੇਚਣੇ ਆ, ਕੋਈ ਦੋ ਰੁਪਏ ਬਣਾਉਣੇ ਆ, ਉਹਨੂੰ ਆਪਾਂ ਲੈਸ ਲਾਵਾਂਗੇ। ਜਿਹੜਾ ਰੇਟ ਅਸੀਂ ਵੀਡੀਓ 'ਚ ਦੱਸ ਰਹੇ ਹਾਂ, ਇਹ ਤੋਂ ਵੀ ਲੈਸ ਲੱਗੂ, ਕੋਈ ਗੱਲ ਨਹੀਂ। ਨਾ ਮੇਰਾ ਵੀਰ ਭਰਾ ਦੁਕਾਨਦਾਰ ਹੈ ਨਾ, ਦੁਕਾਨਦਾਰ ਦੇ ਰੱਖਣਾ ਪੈਂਦਾ, ਉਹਨੇ ਵੀ ਗਾਹਾਂ ਮੇਰੇ ਬਾਈ ਨੇ ਵੇਚਣੇ ਹੁੰਦੇ ਆ, ਉਹਨੂੰ ਆਪਾਂ ਲੈਸ ਲਾਵਾਂਗੇ। ਇੱਕ ਸੌ ਅੱਸੀ ਰੁਪਏ ਰੇਟ ਹੈ, ਭਾਵੇਂ ਇਕੱਲਾ ਇਕੱਲਾ ਕੁੜਤਾ ਪਜਾਮਾ ਲੈ ਚਲੋ, ਇੱਕ ਸੌ ਤੇ ਅੱਸੀ ਰੁਪਏ ਰੇਟ ਹੈ। ਉਦੋਂ ਗਾਹਾਂ ਬਈ ਆ ਗਈ ਲੀਸੀ ਵੀਸੀ, ਇਹ ਵੀ ਲੀਸੀ ਵੀਸੀ ਹੈ, ਇਹਦੀ ਕੁਆਲਿਟੀ ਮਾੜੀ ਜਿਹੀ ਉਦੋਂ ਚੰਗੀ ਹੈ। ਆਹ ਦੇਖੋ ਵੀਰੇ, ਕੁਆਲਿਟੀ ਬਹੁਤ ਵਧੀਆ ਕੁਆਲਿਟੀ ਇਹਦੀ, ਚੰਗੀ ਕੁਆਲਿਟੀ ਹੈ। ਆਹ ਦੇਖੋ, ਇਹਦਾ ਰੈਪਰ ਵੀ ਆਹ ਚੀਜ਼ ਹੈ, ਆਹ ਰੈਪਰ ਹੈ ਇਹਦਾ, ਇਹਦੀ ਫੁੱਲ ਜ਼ਿੰਮੇਵਾਰੀ ਹੈ, ਕੋਈ ਇਹਤੇ ਬੁਰ ਨਹੀਂ ਆਉਂਦਾ, ਕੁਛ ਨਹੀਂ ਆਉਂਦਾ, ਵਧੀਆ ਕੁਆਲਿਟੀ ਦਾ ਕੱਪੜਾ ਹੈਗਾ ਇਹ। ਚਿੱਟਾ ਤੁਹਾਨੂੰ ਚਿੱਟਾ ਵੀ ਖੋਲ੍ਹ ਕੇ ਦਿਖਾ ਦਿੰਦੇ ਆ।
ਤੇ ਆਹ ਦੇਖੋ ਕੱਪੜਾ, ਕੱਪੜੇ ਦੀ ਕੁਆਲਿਟੀ ਬਹੁਤ ਵਧੀਆ ਇਹਦਾ। ਆਹ ਦੇਖੋ ਵੀਰੇ, ਕੁੜਤਾ ਪਜਾਮਾ ਹੈ, ਵਧੀਆ ਆਰਾਮਦਾਇਕ ਰਹੂ, ਐ ਨਹੀਂ ਹੈ ਇਹ ਲੜੂਗਾ ਪਿੰਡੇ ਤੇ ਜਾਂ ਇਹ ਖਾਊਗਾ ਜੀ, ਕੁਛ ਨਹੀਂ ਕਹਿੰਦਾ। ਵਧੀਆ ਪਤਲਾ ਕੱਪੜਾ ਹੈ, ਸੋਹਣਾ ਕੱਪੜਾ, ਵਧੀਆ ਮੋਟਾ, ਵਧੀਆ ਕੰਮ, ਵਧੀਆ ਕੱਪੜਾ ਹੈ। ਇਹਦਾ ਰੇਟ ਵੀ ਜੀ ਸਵਾ ਦੋ ਸੌ ਰੁਪਏ ਰੇਟ ਹੈ। ਉਹਦਾ ਰੇਟ ਇੱਕ ਸੌ ਅੱਸੀ ਰੁਪਏ ਵੀਰ ਜੀ, ਇਹਦਾ ਰੇਟ ਸਵਾ ਦੋ ਸੌ ਰੁਪਏ ਰੇਟ ਹੈ। ਇਦੂੰ ਗਾਹਾਂ ਇੱਕ ਵਾਰੀ ਹੋਰ ਆ ਗਿਆ ਆਪਣੇ ਕੋਲੇ ਕਵੇਰ ਦਾ ਕੱਪੜਾ, ਬਹੁਤ ਵਧੀਆ। ਇਹ ਵੀ ਕੁੜਤੇ ਪਜਾਮਿਆਂ ਵਾਸਤੇ ਆਉਂਦਾ ਹੈ। ਤੁਸੀਂ ਕੁਆਲਿਟੀ ਦੇਖੋ ਕੱਪੜੇ ਦੀ, ਪੂਰੀ ਸਰੀਰੀ ਕੁਆਲਿਟੀ ਹੈ ਜਮਾ। ਕੁਆਲਿਟੀ ਤੁਹਾਨੂੰ ਕੈਮਰਾ ਵੀ ਦੱਸੂਗਾ ਵੀ ਕਿੰਨਾ ਫਰਕ ਪੈਣ ਲੱਗਾ ਚੀਜ਼ ਦਾ। ਆਹ ਦੇਖੋ ਬਾਈ, ਸ਼ੀਸ਼ੇ ਵਾਂਗੂ ਚਮਕਦਾ ਬਾਈ ਜੀ ਕੱਪੜਾ, ਦੱਸਦਾ ਵੀ ਮੈਂ ਹੈਗਾ ਹਾਂ। ਕਬੇਰ ਕੰਪਨੀ ਆ, ਦੇਖ ਲਓ, ਜਿਹਨੂੰ ਮਰਜ਼ੀ ਸਰਚ ਮਾਰ ਕੇ ਕੱਢ ਲਓ ਭਲਾ। ਕਬੇਰ ਕੰਪਨੀ ਦਾ ਕੱਪੜਾ ਜਮਾ ਫੁੱਲ ਜ਼ਿੰਮੇਵਾਰੀ ਹੈ ਇਹਦੀ। ਦੇਖੋ ਵੀਰੇ ਕਿੰਨਾ ਵਧੀਆ। ਇਹਦਾ ਰੇਟ ਵੀਰ ਜੀ ਢਾਈ ਸੌ ਰੁਪਈਆ। ਇੱਕ ਸੌ ਅੱਸੀ ਰੁਪਏ ਤੋਂ ਸਟਾਰਟ ਹੁੰਦਾ ਵੀਰ ਜੀ, ਇੱਕ ਸੌ ਅੱਸੀ, ਸਵਾ ਦੋ ਸੌ, ਇਹਦਾ ਰੇਟ ਢਾਈ ਸੌ ਰੁਪਈਆ ਬਾਈ ਕਬੇਰ ਦਾ। ਰੰਗ ਆਪਾਂ ਨੂੰ ਸਾਰੇ ਮਿਲਣਗੇ, ਜਿਹੇ ਜਿਹੇ ਮਰਜ਼ੀ ਜਿੰਨੇ ਮਰਜ਼ੀ ਰੰਗ ਲੈ ਲਿਓ, ਆਪਾਂ ਨੂੰ ਸਾਰੇ ਰੰਗ ਮਿਲਣਗੇ। ਉਦੋਂ ਗਾਹਾਂ ਵੀਰ ਜੀ ਆ ਗਿਆ ਆਪਣੇ ਕੋਲ ਗੀਜ਼ਾ ਕਾਟਨ ਦਾ ਬਹੁਤ ਵਧੀਆ ਕੱਪੜਾ। ਇਹ ਜਮਾ ਸਿਰਾ ਹੈ, ਜਮਾ ਬਹੁਤ ਵਧੀਆ ਕੱਪੜਾ ਹੈ। ਦੇਖੋ ਕੱਪੜਾ ਦੇਖੋ, ਗੀਜ਼ੇ ਕਾਟਨ ਦੀ ਨਿਸ਼ਾਨੀ ਵੀਰੇ, ਦੇਖੋ ਇੱਥੇ ਲਿਖਿਆ ਹੋਇਆ ਗੀਜ਼ਾ ਕਾਟਨ। ਜਮਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਫੁੱਲ ਜ਼ਿੰਮੇਵਾਰੀ ਹੈ ਇਹਦੀ, ਆਪਾਂ ਲਿਖ ਕੇ ਦੇਵਾਂਗੇ ਜ਼ਿੰਮੇਵਾਰੀ, ਫੁੱਲ ਜ਼ਿੰਮੇਵਾਰੀ ਹੈ, ਕੋਈ ਕਿਸਮ ਦਾ ਕੋਈ ਲਾਂਭਾ ਨਹੀਂ ਇਹਦੇ ਵਿੱਚ, ਜ਼ਿੰਮੇਵਾਰ ਹਾਂ ਆਪਾਂ ਇਸ ਗੱਲ ਤੇ। ਇਹਦਾ ਰੇਟ ਵੀਰ ਜੀ ਚਾਰ ਸੌ ਰੁਪਈਆ। ਜਿਹੜਾ ਗੀਜ਼ਾ ਕਾਟਨ ਹੈ, ਇਹਦਾ ਰੇਟ ਵੀ ਜੀ ਚਾਰ ਸੌ ਰੁਪਈਆ ਹੈ। ਰੰਗ ਆਪਣੇ ਕੋਲੇ ਸਾਰੇ ਤਿਆਰ ਨੇ, ਜਿੰਨੇ ਮਰਜ਼ੀ ਰੰਗ ਲੈ ਲਓ, ਰੰਗ ਆਪਣੇ ਕੋਲੇ ਕੁੱਲ ਰੰਗ ਹੈ, ਹਰ ਇੱਕ ਰੰਗ ਮਿਲਦਾ ਹੈ। ਆ ਦੇਖੋ ਰੰਗ ਦੇਖ ਲਓ, ਆ ਦਿਖਾ ਦੇ ਰੰਗ, ਦਿਖਾ ਸਾਰੇ ਕੈਮਰੇ ਲਾ ਕੇ ਰੰਗ ਦਿਖਾ ਦੇ। ਰੰਗ ਵੀ ਜੀ ਸਾਰੇ ਮਿਲਣਗੇ, ਜਿੰਨੇ ਮਰਜ਼ੀ ਰੰਗ ਲੈ ਲਓ। ਰੰਗ ਤਾਂ ਹਜੇ ਅਸੀਂ ਪੂਰੇ ਵੀਰ ਜੀ ਵੀਡੀਓ 'ਚ ਦਿਖਾਏ ਨਹੀਂ, ਰੰਗ ਤਾਂ ਬਹੁਤ ਪਏ ਅੰਦਰ ਆਪਣੇ ਕੋਲੇ, ਜਿੰਨੇ ਮਰਜ਼ੀ ਰੰਗ ਲੈ ਲਓ, ਰੰਗਾਂ ਦੀ ਕੋਈ ਗੱਲ ਨਹੀਂ। ਕੱਪੜਾ ਵੀ ਜਿੰਨਾ ਮਰਜ਼ੀ ਲੈ ਲਓ, ਇਹ ਨਹੀਂ ਹੈ ਵੀ ਆਪਾਂ ਕੋਲ ਦਸ ਮੀਟਰ ਹੈ, ਵੀਹ ਮੀਟਰ ਹੈ, ਪੰਜਾਹ ਮੀਟਰ ਹੈ, ਭਾਵੇਂ ਹਜ਼ਾਰ ਮੀਟਰ ਲੈ ਲਓ, ਕੱਪੜਾ ਆਪਾਂ ਨੂੰ ਹਜ਼ਾਰ ਮੀਟਰ ਵੀ ਮਿਲੂਗਾ, ਜਿੰਨਾ ਮਰਜ਼ੀ ਲੈ ਲਿਓ। ਇੱਥੇ ਆਇਆ ਵੀਰ ਜੀ ਰੱਖ ਨਹੀਂ ਸਕਦੇ, ਵੀਡੀਓ ਕਰਕੇ ਦਿਖਾ ਨਹੀਂ ਸਕਦੇ ਬਾਹਲਾ। ਇੱਕ ਵੀ ਜੀ ਆਪਣੇ ਕੋਲ ਚਾਦਰ ਆਪਾਂ ਪਹਿਲਾਂ ਵੀ ਵੇਚੀ ਹੈ ਬਹੁਤ ਜ਼ਿਆਦਾ, ਬੈੱਡ ਸ਼ੀਟ, ਜਿਹਨੂੰ ਆਪਾਂ ਬੈੱਡ ਸ਼ੀਟ ਕਹਿੰਦੇ ਆ, ਬੈੱਡ ਸ਼ੀਟ ਆਪਣੇ ਕੋਲੇ। ਆਹ ਦੇਖੋ ਵੀਰ ਜੀ, ਦੋ ਸਰ੍ਹਾਣੇ ਆ ਜਿਹਨੂੰ ਪੋਲੋ ਕਹਿੰਦੇ ਨੇ ਆਪਾਂ, ਜਿੱਪਾਂ ਲੱਗੀਆਂ ਹੋਈਆਂ ਬਕਾਇਦਾ, ਬਹੁਤ ਵਧੀਆ। ਦੇਖੋ ਜੀ ਇੱਕ ਨੰਬਰ ਜਿੱਪਾਂ, ਦੋ ਸਰ੍ਹਾਣੇ ਆ ਜੀ ਵੀਰ ਜੀ ਨਾਲ ਇਹਦੇ। ਤੇ ਚਾਦਰ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ, ਕਾਟਨ ਦੀ ਚਾਦਰ ਆ ਵਧੀਆ, ਜਿਹਦਾ ਰੇਟ ਇੱਕ ਸੌ ਤੇ ਅੱਸੀ ਰੁਪਏ ਰੇਟ ਹੈ। ਕੋਈ ਇਹਦਾ ਰੰਗ ਨਹੀਂ ਭਿਲਦਾ ਬਾਈ ਜੀ, ਕੁਛ ਨਹੀਂ ਹੁੰਦਾ। ਦੇਖੋ ਕੁਆਲਿਟੀ ਚੈੱਕ ਕਰੋ, ਦੇਖੋ ਵੀਰੇ ਕਿੰਨੀ ਕਿੰਨੀ ਵਧੀਆ ਕੁਆਲਿਟੀ ਹੈ। ਦੇਖੋ ਜੀ, ਵੀਡੀਓ ਸਾਰੀ ਦੇਖਿਆ ਕਰੋ ਧੁਰੋਂ ਲੈ ਕੇ ਐਂਡ ਤੱਕ ਜੀ, ਦੇਖਿਆ ਵੀ ਕਰੋ, ਗਾਹਾਂ ਸ਼ੇਅਰ ਵੀ ਕਰਿਆ ਕਰੋ ਵੀਰ ਬਣ ਕੇ, ਕਿਉਂਕਿ ਹਰ ਇੱਕ ਨੂੰ ਪਤਾ ਲੱਗਦਾ ਰਹੇ। ਇਹਦਾ ਆਮ ਰੇਟ ਢਾਈ ਸੌ ਰੁਪਏ, ਦੋ ਸੌ ਰੁਪਏ ਬਾਜ਼ਾਰ 'ਚ ਵਿਕਦੀ ਹੈ ਬਾਈ ਜੀ, ਆਪਣਾ ਰੇਟ ਇੱਕ ਸੌ ਤੇ ਅੱਸੀ ਰੁਪਏ ਰੇਟ ਹੈ। ਦੁਕਾਨਦਾਰ ਭਰਾ ਨੂੰ ਲੈਸ ਕਰਾਂਗੇ ਆਪਾਂ। ਇੱਕ ਸੌ ਅੱਸੀ ਰੁਪਏ ਰੇਟ ਹੈ ਇਹਦਾ। ਇਹਦੇ ਵਿੱਚ ਰੰਗ ਆਪਾਂ ਨੂੰ ਜਿੰਨੇ ਮਰਜ਼ੀ ਲੈ ਲਓ ਬਾਈ, ਰੰਗ ਬਹੁਤ ਰੰਗ ਪਏ ਆਪਣੇ ਕੋਲ, ਜਿੰਨੇ ਕਹੋਗੇ ਉਨੇ ਰੰਗ ਦੇ ਦਾਂਗੇ। ਇੱਕ ਰੰਗ ਦੇ ਭਾਵੇਂ ਸੌ ਸੌ ਚਾਦਰ ਲੈ ਲਓ ਤਾਂ ਵੀ ਮਿਲ ਜੂ ਵੀਰੇ ਆਪਣੇ ਕੋਲੋਂ।
ਦੇਖੋ, ਬਹੁਤ ਰੰਗ ਪਏ ਹੈ, ਜਿੰਨੇ ਮਰਜ਼ੀ ਰੰਗ ਲੈ ਲਓ ਬਾਈ, ਵਾਧੂ ਰੰਗ ਹੈ, ਕੋਈ ਐ ਨਹੀਂ ਹੈ ਵੀ ਥੋੜੇ ਹੈ। ਸ਼ੇਅਰ ਵੀ ਬਣ ਕੇ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਗਾਹਾਂ ਦੀ ਗਾਹਾਂ, ਕਿਉਂਕਿ ਹਰ ਇੱਕ ਨੂੰ ਪਤਾ ਲੱਗਦਾ ਰਹੇ ਵੀ ਇਹ ਕੁਆਲਿਟੀ ਦਾ ਕੱਪੜਾ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਰੱਖਦੇ ਹਾਂ ਆਪਾਂ। ਹੁਣ ਗਰਮੀਆਂ ਦਾ ਕੱਪੜਾ ਆ ਗਿਆ, ਹਰ ਇੱਕ ਨੂੰ ਗਾਹਾਂ ਦੀ ਗਾਹਾਂ ਪਤਾ ਲੱਗਦਾ ਰਹੇ। ਆਹ ਦੇਖੋ ਵੀਰ ਜੀ ਕਢਾਈਆਂ, ਕਾਟਨ ਦਾ ਕੱਪੜਾ ਵੀਰੇ, ਫੁੱਲ ਵਰਗਾ ਹੌਲਾ ਜਮਾ, ਐ ਨਹੀਂ ਹੈ ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ। ਇਹ ਦੇਖੋ ਵੀਰੇ, ਕੁਆਲਿਟੀ ਚੈੱਕ ਕਰੋ ਪਹਿਲਾਂ, ਕਿੰਨੀ ਸੋਹਣੀ ਕੁਆਲਿਟੀ ਹੈ, ਕਿੰਨੀ ਵਧੀਆ ਕਢਾਈ ਕੀਤੀ ਹੋਈ ਹੈ ਇਹਦੀ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਕਿੰਨਾ ਸੋਹਣਾ ਰੰਗ ਹੈ। ਕਾਟਨ ਦਾ ਊਂ ਆ ਬਾਈ ਜੀ, ਹੌਲਾ ਫੁੱਲ ਵਰਗਾ ਕੱਪੜਾ ਜਮਾ, ਕੋਈ ਮਿਕਸਿੰਗ ਨਹੀਂ ਇਹਦੇ 'ਚ, ਕੋਈ ਮਿਕਸਿੰਗ ਹੈ, ਕੱਪੜਾ ਹੌਲਾ ਫੁੱਲ ਵਰਗਾ ਜਮਾ। ਇਹ ਦੁਪੱਟੇ ਦਾ ਵੀ ਵਧੀਆ ਲੈਸ ਲੂਸ ਲਾ ਕੇ ਵਧੀਆ ਵੀਰੇ ਕੱਢਿਆ ਹੋਇਆ ਦੁਪੱਟਾ, ਨਾਲ ਦੁਪੱਟਾ ਦੇਖੋ, ਆਹ ਦੇਖੋ ਵੀਰ ਜੀ, ਨਾਲ ਦੁਪੱਟਾ ਹੈ, ਪੂਰੀ ਫੁੱਲ ਸਾਈਜ਼ ਦਾ ਦੁਪੱਟਾ, ਕੋਈ ਛੋਟਾ ਨਹੀਂ ਦੁਪੱਟਾ ਹੈਗਾ, ਦੁਪੱਟਾ ਬਹੁਤ ਸ਼ਾਨਦਾਰ ਹੈ। ਸਵਾ ਦੋ ਮੀਟਰ ਦੀ ਕੱਟ ਆ ਦੁਪੱਟੇ ਦੀ, ਪੂਰਾ ਫੁੱਲ ਦੁਪੱਟਾ ਹੈ। ਇਹਦਾ ਰੇਟ ਵੀ ਜੀ ਸਾਢੇ ਪੰਜ ਸੌ ਰੁਪਿਆ ਰੇਟ ਹੈ, ਕੋਈ ਵਾਜਬ ਰੇਟ ਹੈ, ਕੋਈ ਬਾਹਲਾ ਰੇਟ ਨਹੀਂ ਹੈਗਾ ਇਹਦਾ। ਕੁਆਲਿਟੀ ਕੁਆਲਿਟੀ ਬਣੀ ਬਹੁਤ ਵਧੀਆ ਕੱਪੜਾ ਵੀਰ ਜੀ, ਇਹ ਕੁਆਲਿਟੀ ਨਹੀਂ ਇਹਨੂੰ ਕੋਈ ਮਾੜਾ ਕਹਿ ਸਕਦੇ ਆਪਾਂ। ਇੱਕ ਤੁਹਾਨੂੰ ਹੋਰ ਖੋਲ ਕੇ ਦਿਖਾਉਂਦੇ ਆ, ਰੰਗ ਵੀ ਬਹੁਤ ਸੋਹਣੇ ਆ ਇਹਦੇ ਤੇ ਕੱਪੜਾ ਵੀ ਜਮਾ ਹੌਲਾ ਫੁੱਲ ਵਰਗਾ ਹੈ। ਇਹ ਨਹੀਂ ਹੈ ਵੀ ਤੁਹਾਨੂੰ ਕੱਪੜੇ ਦੀ ਕੋਈ ਦਿੱਕਤ ਆਊਗੀ ਵੀ ਦਿੱਕਤ ਹੈ। ਦੇਖੋ ਵੀਰੇ, ਇੱਕ ਕੱਪੜਾ ਤੁਹਾਨੂੰ ਖੋਲ ਕੇ ਹੋਰ ਦਿਖਾਉਣੇ ਆ, ਦੂਜੇ ਤੁਹਾਨੂੰ ਦਿਖਾਵਾਂਗੇ ਬੰਦ ਮਿਜਕੂ ਪੈਕਟ 'ਚ। ਦੇਖੋ ਰੰਗ, ਰੰਗ ਦੇਖੋ, ਕਢਾਈ ਦੇਖੋ ਕਿੰਨੀ ਸ਼ਾਨਦਾਰ ਹੈ ਵੀਰੇ, ਕਢਾਈ ਦੇਖੋ, ਜ਼ੂਮ ਕਰਕੇ ਦਿਖਾ ਕਢਾਈ ਆਹ ਬਹੁਤ ਸੋਹਣੇ ਫੁੱਲ ਬਣਾਏ ਹੋਏ ਆ ਬਾਈ ਇਹਦੇ, ਲੈਸ ਲੂਸ ਲਾ ਕੇ। ਆਹ ਮੂਹਰੇ ਇੱਥੇ ਇੱਥੇ ਫਰੰਟ ਤੇ ਕਢਾਈ ਕੀਤੀ ਹੋਈ ਹੈ, ਥੱਲੇ ਵੀ ਕਢਾਈ ਬਹੁਤ ਸੋਹਣੀ ਹੈ ਕਢਾਈ। ਇੱਕ ਨੰਬਰ ਕੱਪੜਾ ਜਮਾ ਹੌਲਾ ਫੁੱਲ ਵਰਗਾ, ਕਾਟਨ ਨੂੰ ਆ ਵੀਰੇ। ਤੇ ਆਹ ਇਹਦਾ ਦੁਪੱਟਾ ਵੀਰੇ, ਦੇਖੋ ਕਿੰਨਾ ਸ਼ਾਨਦਾਰ ਦੁਪੱਟਾ, ਦੁਪੱਟਾ ਫੁੱਲ ਸਾਈਜ਼ ਦੁਪੱਟਾ ਹੈ। ਇਹਦੇ 'ਚ ਰੰਗ ਵੀ ਜੀ ਦੇਖੋ, ਆਹ ਦੇਖੋ ਰੰਗ ਵੀਰੇ, ਰੰਗ ਬਹੁਤ ਸੋਹਣੇ ਰੰਗ ਹੈ ਇਹਦੇ 'ਚ। ਆਹ ਦੇਖੋ ਵੀਰੇ, ਦੇਖੋ ਕਿੰਨੇ ਵਧੀਆ ਰੰਗ ਦਿੱਤੇ ਹੋਏ ਆ, ਦੇਖੋ ਫੁੱਲ ਵਧੀਆ ਜ਼ਿੰਮੇਵਾਰੀ ਵਾਲਾ ਕੱਪੜਾ। ਇੱਕ ਤੁਹਾਨੂੰ ਬਾਈ ਕਢਾਈ ਆਹ ਦਿਖਾਉਣਾ, ਕਢਾਈਆਂ ਬਾਈ ਜੀ ਪਈਆਂ ਬਹੁਤ ਜ਼ਿਆਦੇ ਆ, ਪਰ ਨਾ ਕੱਲੀ ਕੱਲੀ ਕਢਾਈ ਦਿਖਾਉਣ ਤੇ ਤੇ ਆਪਾਂ ਨੂੰ ਸਮਾਂ ਬਹੁਤ ਲੱਗ ਜਾਂਦਾ, ਫਿਰ ਵੀਡੀਓ ਬਹੁਤ ਲੰਮੀ ਵਗ ਜਾਂਦੀ ਹੈ, ਐਂ ਕਰਕੇ ਦਿਖਾ ਨਹੀਂ ਰਹੇ, ਦਿਖਾ ਨਹੀਂ ਸਕੇ ਸਾਰੀਆਂ ਕਢਾਈਆਂ। ਜਿੰਨੀਆਂ ਤੁਹਾਡੀ ਸਲਾਹ ਉਨੀ ਕਢਾਈ ਮਿਲ ਜੂ, ਜਿੰਨੀ ਲੋੜ ਹੈ ਉਨੀ ਮਿਲ ਜੂ। ਬਹੁਤ ਜ਼ਿਆਦਾ ਵੱਡੀ ਪੱਧਰ ਤੇ ਮਾਲ ਆਪਣੇ ਕੋਲੇ। ਇਹ ਆਹ ਦੇਖੋ ਬਾਈ ਕਿੰਨਾ ਸ਼ਾਨਦਾਰ ਸੂਟ ਹੈ, ਦੇਖੋ ਹੌਲਾ ਫੁੱਲ ਵਰਗਾ ਸੂਟ ਹੈ ਜਮਾ, ਪਤਾ ਨਹੀਂ ਨਾ ਲੈਸ ਲਾਉਣ ਦੀ ਲੋੜ ਹੈ, ਨਾ ਲਾਉਣ ਲਾਉਣ ਦੀ ਲੋੜ ਹੈ, ਕੁਛ ਨਹੀਂ ਇਹਤੇ ਲੱਗਦਾ, ਸਭ ਚੀਜ਼ ਲੱਗੀ ਲਗਾਈ ਹੈ। ਕਢਾਈ ਦੇਖੋ ਕਿੰਨੀ ਸ਼ਾਨਦਾਰ ਕੀਤੀ ਹੋਈ ਹੈ। ਨਾਲ ਦੁਪੱਟਾ ਵੀਰੇ ਜਮਾ ਬਹੁਤ ਵਧੀਆ, ਨਾਲ ਚੜੂਨ ਦਾ ਦੁਪੱਟਾ ਇਹਦੇ ਨਾਲ।
ਇਹ ਦੁਪੱਟਾ, ਦੁਪੱਟਾ ਦੇਖੋ ਬਾਈ, ਦੁਪੱਟਾ, ਇਹ ਦੁਪੱਟੇ ਦੀ ਲੈਸ ਦੇਖੋ ਕਿੰਨਾ ਕਿੰਨੀ ਸ਼ਾਨਦਾਰ ਦੁਪੱਟਾ ਦੇਖੋ ਬਾਈ, ਦੇਖੋ ਬਾਈ। ਇਹਦਾ ਰੇਟ ਵੀ ਜੀ ਸਾਢੇ ਸੱਤ ਸੌ ਰੁਪਿਆ ਰੇਟ ਹੈ। ਇਹ ਅੱਠ ਸੌ, ਨੌ ਸੌ, ਹਜ਼ਾਰ, ਹਜ਼ਾਰ ਤੱਕ ਵੀ ਵਿਕਦਾ ਬਾਈ ਜੀ ਬਾਜ਼ਾਰ 'ਚ ਇਹ, ਪਰ ਆਪਣਾ ਰੇਟ ਦਾ ਸਾਢੇ ਸੱਤ ਸੌ ਰੁਪਿਆ ਰੇਟ ਹੈ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ ਬਾਈ, ਪੂਰਾ ਸ਼ਾਨਦਾਰ ਦੁਪੱਟਾ ਦੇਖੋ, ਪ੍ਰਿੰਟ ਹੀ ਬਹੁਤ ਸੋਹਣਾ ਵੀਰੇ ਦੁਪੱਟੇ ਦਾ। ਇਹਦੇ ਦੇਖੋ ਰੰਗ ਵੀਰ ਜੀ, ਇਹ ਰੰਗ ਕੱਢੇ ਹੋਏ ਦੇਖੋ, ਆਹ ਰੰਗ ਆ ਗਿਆ, ਆਹ ਰੰਗ ਆ ਗਿਆ, ਆਹ ਰੰਗ ਨੂੰ ਵੀਰ ਜੀ ਦੇਖੋ, ਆਹ ਰੰਗ ਹੈ। ਕਢਾਈਆਂ ਆਪਣੇ ਕੋਲੇ ਬਹੁਤ ਜ਼ਿਆਦਾ ਪਈਆਂ, ਜਿੰਨੀ ਮਰਜ਼ੀ ਲੈ ਲਓ। ਆਹ ਕਾਟਨ ਦੇ ਦੁਪੱਟੇ 'ਚ ਆਇਆ ਵੀਰ ਜੀ, ਇਹ ਦੁਪੱਟਾ ਕਾਟਨ ਦਾ ਹੈ। ਇਹ ਆਹ ਦੇਖੋ ਵੀਰ ਜੀ, ਕਾਟਨ ਦਾ ਦੁਪੱਟਾ ਹੈ। ਇਹਦਾ ਰੇਟ ਵੀ ਜੀ ਸਾਢੇ ਤਿੰਨ ਸੌ ਰੁਪਿਆ ਰੇਟ ਹੈ। ਕਾਟਨ ਦਾ ਦੁਪੱਟਾ ਹੈ, ਪੰਜ ਮੀਟਰ ਆਲ ਓਵਰ ਕੱਪੜਾ ਹੈ, ਪੂਰਾ ਵਧੀਆ ਸ਼ਾਨਦਾਰ ਕੱਪੜਾ। ਜੇ ਕਿਸੇ ਨੇ ਘਰੇ ਪਾਉਣ ਵਾਸਤੇ ਲੈਣਾ ਹੋਵੇ, ਬਹੁਤ ਹੀ ਵਧੀਆ ਕੱਪੜਾ ਇਹ। ਦੁਪੱਟਾ ਦੇਖੋ ਬਾਈ ਜੀ ਕਿੱਡਾ ਵਧੀਆ, ਕਿੱਡਾ ਵਧੀਆ ਸ਼ਾਨਦਾਰ ਦੁਪੱਟਾ ਹੈ। ਦੁਪੱਟਾ ਵੀ ਪ੍ਰਿੰਟ ਹੈ ਨਾਲ। ਇਹ ਆਹ ਦੇਖੋ, ਸ਼ੇਅਰ ਕਰਦੇ ਕਰੋ ਵੀਰ ਬਣ ਕੇ ਲਾਜ਼ਮੀ, ਸਾਰਿਆਂ ਨੂੰ ਗਾਹਾਂ ਦੀ ਗਾਹਾਂ ਪਤਾ ਲੱਗਦਾ ਰਹੇ। ਕੁਆਲਿਟੀ ਆਪਣੇ ਕੋਲੋਂ ਹਰ ਇੱਕ ਮਿਲਦੀ ਹੈ, ਇਹ ਨਾ ਸੋਚੋ ਵੀ ਪਿੰਡ 'ਚ ਬੈਠੇ ਖਾਣੀ ਵੀ ਪਿੰਡ 'ਚ ਕੀ ਹੋਊ ਇਹਨਾਂ ਕੋਲੇ। ਕੁਆਲਿਟੀ ਹਰ ਇੱਕ ਰੱਖਦੇ ਆਪਾਂ। ਦੇਖੋ ਕਿੰਨਾ ਸ਼ਾਨਦਾਰ ਉਹ ਦੁਪੱਟਾ ਬਾਈ ਦਾ। ਤੇ ਵੀਰ ਜੀ ਹਾਂ, ਇੱਕ ਸੌ ਅੱਸੀ ਰੁਪਏ ਦਾ ਰੇਟ ਹੈ ਇਹਦਾ। ਆਹ ਪਿਆ ਮਾਲ ਆ, ਦੇਖ ਲਓ, ਜ਼ੂਮ ਕਰਕੇ ਦਿਖਾ ਦੇ। ਆਹ ਦੇਖੋ ਵੀਰੇ, ਇਹਦਾ ਰੇਟ ਇੱਕ ਸੌ ਅੱਸੀ ਰੁਪਏ ਰੇਟ ਹੈ ਬਾਈ ਜੀ ਇਹਦਾ। ਨਾਲ ਦੁਪੱਟੇ ਵਾਲਾ ਸੂਟ ਹੈ, ਕਢਾਈ ਵਾਲਾ, ਪੂਰਾ ਸ਼ਾਨਦਾਰ ਦੁਪੱਟਾ ਹੈ। ਤੇ ਫਿਰ ਵੀਰ ਜੀ ਆਹ ਵੀ ਕਾਟਨ ਦੇ ਦੁਪੱਟੇ ਨਾਲ ਖੋਲਣ ਤੇ ਉਹੀ ਪਹਿਲਾਂ ਮੈਂ ਦੱਸ ਕੇ ਟਾਈਮ ਜੀ, ਟਾਈਮ ਬਹੁਤ ਲੱਗ ਜਾਂਦਾ ਹੈ, ਫਿਰ ਅਗਲਾ ਕਹਿੰਦਾ ਵੀਡੀਓ ਬਹੁਤ ਲੰਮੀ ਬਣਦੀ ਹੈ। ਆਹ ਕਾਟਨ ਦੇ ਨਾਲ ਦੁਪੱਟੇ ਆ, ਦੁਪੱਟਿਆਂ ਵਾਲੇ ਸੂਟ ਹੈ ਵੀਰ ਜੀ ਇਹ। ਆਹ ਦੇਖੋ ਸਾਰੇ ਆਹ ਦੁਪੱਟਿਆਂ ਵਾਲੇ ਸੂਟ ਹੈ। ਮਾਲ ਆਪਣੇ ਕੋਲੇ ਬਹੁਤ ਵੱਡੀ ਪੱਧਰ ਤੇ ਪਿਆ ਹੈ, ਤੇ ਪਰ ਆਪਾਂ ਆਏ ਨਾ ਵੀਡੀਓ ਲੰਮੀ ਬਣ ਜਾਂਦੀ, ਦਿਖਾ ਨਹੀਂ ਰਹੇ ਆਪਾਂ, ਦਿਖਾਉਂਦੇ ਨਹੀਂ। ਤੇ ਜੇ ਕਿਸੇ ਨੂੰ ਜੇ ਕਿਸੇ ਨੇ ਮੋਟਾ ਲੈਣਾ ਹੋਇਆ ਵੀਰ ਜੀ, ਆਹ ਆਪਣਾ ਹੁਣ ਪੂਰੀ ਰਿਆਤ ਲਾਉਣੇ ਆ, ਜੇ ਕਿਸੇ ਨੇ ਲੈਣਾ ਹੋਵੇ ਗਾਹਾਂ ਦੀ ਗਾਹਾਂ, ਜੇ ਕਿਸੇ ਨੇ ਪਹਿਲਾਂ ਸਮਾ ਕੇ ਰੱਖਣੇ ਹੁਣ, ਅਲਪੈਨ ਹੈ, ਮੋਟਾ ਹੈ ਕੱਪੜਾ, ਏਕੇ ਟੈਕਸ ਦਾ ਕੱਪੜਾ ਹੈ। ਇਹਦਾ ਰੇਟ ਚਾਰ ਸੌ ਰੁਪਏ ਲਾ ਦਾਂਗੇ ਜੇ ਕਿਸੇ ਨੇ ਮੇਰੇ ਵੀਰ ਭਰਾ ਨੇ ਲੈਣਾ ਹੋਵੇ। ਪੰਜ ਸੌ ਰੁਪਏ ਵਾਲਾ ਰੇਟ ਹੈ, ਚਾਰ ਸੌ ਲਾ ਦਾਂਗੇ। ਸਕੀਮ ਹੀ ਮੰਨ ਲਓ ਵੀ ਸਕੀਮ ਧਰੀ ਹੋਈ ਹੈ। ਮੋਟਾ ਕੱਪੜਾ ਜੇ ਕਿਸੇ ਨੇ ਲੈਣਾ ਹੋਇਆ ਤਾਂ ਲਿਜਾ ਸਕਦਾ, ਚਾਰ ਸੌ ਰੁਪਏ ਦਾ ਸੂਟ ਦਾ ਰੇਟ ਹੈ ਵੀਰ ਜੀ ਦਾ। ਤੇ ਇਹਨੂੰ ਵੀਰ ਜੀ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਗਾਹਾਂ ਦੀ ਗਾਹਾਂ ਵੀਰ ਬਣ ਕੇ ਪਤਾ ਲੱਗਦਾ ਰਹੇ। ਯਾਦ ਰੱਖੋ, Manjinder cloth house, ਪਿੰਡ maiser khana। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।